ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਜਿਵੇਂ ਬਈ ਆਪਾਂ ਮੰਡੀਆਂ ਤੇ ਜਾਂਦੇ ਆ, ਵੀਡੀਓ ਵਗੈਰਾ ਪਾਉਣੇ ਆਗੇ, ਤੇ ਅਸੀਂ ਆਪਾਂ ਕੱਲ ਵੀਡੀਓ ਪਾਈ ਸੀ ਧਨੌਲਾ ਮੰਡੀ ਦੀ, ਤੇ ਉਹ ਮੰਡੀ ਦੇ ਉੱਪਰ ਜਿਹੜੇ ਪਸ਼ੂ ਰਹਿ ਗਏ ਸੀਗੇ ਵਿਕਣ ਵਾਲੇ, ਜਿਵੇਂ ਮੰਡੀ ਦੇ ਉੱਤੇ ਮਾਲ ਬਹੁਤ ਜ਼ਿਆਦਾ ਆਇਆ ਸੀਗਾ, ਜਿਸ ਕਾਰਨ ਪਸ਼ੂ ਵਿਕਣ ਵਾਲੇ ਰਹਿ ਗਏ ਸੀਗੇ। ਦੀ ਵੀਡੀਓ ਬਣਾਈ ਸੀ, ਉਹਦੇ ਵਿੱਚੋਂ ਜਿਨ੍ਹਾਂ ਦੇ ਨਹੀਂ ਪਸ਼ੂ ਸੇਲ ਹੋਏ ਉਹਨਾਂ ਦੀ ਵੀਡੀਓ ਅੱਜ ਆਪਾਂ ਬਣਾਈ ਆ। ਤੇ ਉਹ ਹੁਣ ਅੱਗੇ ਆਪਾਂ ਜਿਹੜੇ ਪਸ਼ੂ ਤੁਸੀਂ ਆਹ ਵੀਡੀਓ 'ਚ ਦੇਖੋਗੇ ਉਹ ਸਾਰੇ ਉਹੀ ਪਸ਼ੂ ਨੇਗੇ ਜਿਹੜੇ ਕਿ ਕੱਲ ਮੰਡੀ ਦੇ ਉੱਤੇ ਸੇਲ ਨਹੀਂ ਹੋਏ ਤੇ ਘਰੇ ਵਾਪਸ ਮੁੜ ਆਏ ਨੇ। ਤੇ ਜੇ ਕਿਸੇ ਨੇ ਘਰੇ ਵੀਡੀਓ ਵਗੈਰਾ ਬਣਵਾਉਣੀ ਹੁੰਦੀ ਹੈ ਕੋਈ ਪਸ਼ੂ ਦੀ ਤਾਂ ਆਪਣਾ ਨੰਬਰ ਨੀਚੇ ਚੱਲ ਰਿਹਾ ਹੈਗਾ ਤੇ ਉਹ ਨੰਬਰ ਤੇ ਫੋਨ ਲਾ ਦਿਓ, ਆਪਾਂ ਘਰੇ ਆ ਕੇ ਵੀਡੀਓ ਤੁਹਾਡੇ ਪਸ਼ੂ ਦੀ ਬਣਾ ਕੇ ਚੈਨਲ ਦੇ ਉੱਤੇ ਪਾ ਦਾਂਗੇ। ਤੇ ਸਾਰਿਆਂ ਨੂੰ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ।
ਗੱਲ ਵੀਰੇ।
ਕਿਹੜੇ ਪਿੰਡ ਤੋਂ ਜੀ?
ਖੀਵਾ ਚੱਲੂਗਾ।
ਅੱਛਾ ਵੀਰੇ, ਅੱਜ ਕਿਹੜੀ ਝੋਟੀ ਆਹ ਲੈ ਕੇ ਆਇਆ?
ਇਹ ਮੱਝ ਲੈ ਕੇ ਆਇਆ ਦੂਜੇ ਸੂਏ।
ਅੱਛਾ ਵੀਰੇ, ਕਿਵੇਂ ਅਹ, ਕੀ ਹੈ ਇਹ ਮਗਰ?
ਇਹਦੇ ਮਗਰ ਕੱਟੀ ਆ ਜੀ।
ਅੱਛਾ ਬਈ, ਦੁੱਧ ਕਿੰਨਾ ਥੱਲੇ?
ਦੁੱਧ ਹੈਗਾ ਜੀ ਤੇਰਾਂ ਚੌਦਾਂ ਕਿਲੋ।
ਠੀਕ ਹੈ, ਤੇ ਮੁੱਲ ਕੀ ਕਰਤਾ ਇਹਦਾ?
ਹਾਂਜੀ, ਮੁੱਲ ਇੱਕ ਪੱਚੀ ਜੀ।
ਮਾ ਮੌਕੇ ਤੇ ਮਾਨਤਾਨ ਹੋ ਜੂ?
ਕਰ ਦਾਂਗੇ ਜੀ।
ਮੋਬਾਈਲ ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸੱਤ ਪਚਾਸੀ ਚੌਂਹਠ ਪੰਜ ਇਕਿਆਸੀ।
ਠੀਕ ਹੈ। ਠੀਕ ਹੈ ਵੀਰੇ, ਧੰਨਵਾਦ ਜੀ।
ਕੀ ਮੰਗਿਆ ਜੀ ਮੈਂ ਦਾ ਜੀ?
ਠੀਕ ਹੈ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਮਲਕਪੁਰ ਖੇੜੇ ਦੇ।
ਜ਼ਿਲ੍ਹਾ ਕਿਹੜਾ ਜੀ?
ਮਾਨਸਾ ਜੀ।
ਅੱਛਾ ਵੀਰੇ, ਆਹ ਸੂ- ਕਿਵੇਂ ਸੂਈ ਝੋਟੀ ਆਹ?
ਦੂਜੇ ਸੂਏ।
ਅੱਛਾ ਜੀ, ਮਗਰ ਕੀ ਹੈ ਇਹਦੇ ਤੇ?
ਕੱਟੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਅਠਾਰਾਂ ਉੱਨੀ ਦਿਨ।
ਠੀਕ ਹੈ, ਇਹਦੇ ਥੱਲੇ ਦੁੱਧ ਕਿੰਨਾ ਜੀ?
ਚੌਦਾਂ ਕਿਲੋ ਜੀ।
ਚੌਦਾਂ ਕਿਲੋ। ਇਹਦਾ ਮ- ਮੁੱਲ ਕੀ ਰੱਖਦਾ ਜੀ?
ਇੱਕ ਸੱਤਰ ਜੀ।
ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ।
ਮੋਬਾਈਲ ਨੰਬਰ ਬੋਲਿਓ।
ਸੱਤਰ ਅੱਠ ਸੌ ਸੱਤਰ ਸੱਤਰ ਦੋ ਸੌ ਬਵੰਜਾ।
ਕਿਹੜਾ ਹੋਰ ਬੋਲ ਦਿਓ ਜੀ।
ਸੱਤਰ ਅੱਠ ਸੌ ਸੱਤਰ ਸੱਤਰ ਦੋ ਸੌ ਬਵੰਜਾ।
ਠੀਕ ਹੈ ਜੀ, ਧੰਨਵਾਦ ਜੀ। ਤਾਂ ਬਈ ਕਹਿੰਦਾ ਮਾਨਤਾਨ ਹੋ ਜੂਗਾ ਤੇ ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦੇਤਾ ਤੇ ਇੱਕ ਬਾਈ ਨੂੰ ਫੋਨ ਤੇ ਗੱਲ ਕਰ ਲਿਓ।
ਜੱਲੂ ਲਖੀਵਤ।
ਦਿਲ ਵਾਲਾ ਖੀਵਾ, ਤੇ ਜ਼ਿਲ੍ਹਾ ਕਿਹੜਾ?
ਮਾਨਸਾ।
ਤੇ ਆਹ ਜੱਗ ਜਿਹੜੀ ਬ- ਬੱਸੀ ਹੈ, ਕਿਵੇਂ ਸੂਆ ਇਹ?
ਇਹ ਬਈ ਤੀਜੇ ਸੂਏ ਆ।
ਅੱਛਾ, ਇਹਦੇ ਮਗਰ ਕੀ ਆ?
ਬੱਛਾ ਬਈ।
ਬੱਸਾ। ਤੇ ਦੁੱਧ ਕਿੰਨਾ ਹੈ ਥੱਲੇ?
ਦੁੱਧ ਬਈ ਇਹਦੇ ਥੱਲੇ ਪੰਦਰਾਂ ਸੋਲਾਂ ਲੀਟਰ ਦੇ ਗੇੜ ਚ ਹੈਗਾ। ਹਾਂ, ਪਚਵੰਜਾ ਹਜ਼ਾਰ ਬਈ।
ਅੱਛਾ, ਇਹ ਰੇਟ ਕੀ ਰੱਖਦਾ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਫਤਾ ਹੋਇਆ ਬਈ ਅੱਜ।
ਠੀਕ ਹੈ, ਤੁਹਾਡਾ ਮੋਬਾਈਲ ਨੰਬਰ ਬੋਲੋ।
ਪਚਾਸੀ ਚਾਰ ਸੌ ਉਣੰਜਾ ਜ਼ੀਰੋ ਪੱਚੀ ਸਤਾਰਾਂ।
ਠੀਕ ਹੈ ਜੀ। ਤਾਂ ਬਾਈ ਕਹਿੰਦਾ ਮਾਨਤਾਨ ਹੋ ਜੂ ਮੌਕੇ ਤੇ। ਤੇ ਗਾਂ ਜੀ ਨੂੰ ਫਿੱਟ ਲਾ ਦਈਏ ਤਾਂ ਦੇਖ ਕੇ ਤੁਸੀਂ। ਕਿਹੜੇ ਪਿੰਡ ਤੋਂ ਜੀ?
ਪਿੰਡ ਲੇਲ ਖੁਰਦਾ ਬਾਈ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਸੰਗਰੂਰ।
ਅੱਛਾ ਵੀਰੇ, ਆਹ ਕਿਵੇਂ ਸੂਏ ਝੋਟੀ ਇਹ?
ਦੂਜਾ ਸੂਆ ਝੋਟੀ ਹੈ ਜੀ।
ਅੱਛਾ, ਮਗਰ ਕੀ ਇਹਦੇ?
ਮਗਰ ਕੱਟਾ ਜੀ।
ਠੀਕ ਆ ਬਈ, ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਇਹ?
ਬਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ ਵੀਰੇ, ਇਹਦਾ ਮੁੱਲ ਕੀ ਕਰਤਾ?
ਮੁੱਲ ਇੱਕ ਨੱਬੇ ਆ ਬਾਈ।
ਦੁੱਧ ਕਿੰਨਾ ਵੀ ਥੱਲੇ?
ਪੰਦਰਾਂ ਕਿਲੋ ਤਿਆਰ ਆ ਹੁਣ।
ਅੱਛਾ, ਮੌਕੇ ਤੇ ਮਾਨਤਾਨ ਹੋ ਜੂ?
ਹਾਂ, ਹੋਊਗਾ ਬਾਈ।
ਮੋਬਾਈਲ ਨੰਬਰ ਬੋਲਿਓ ਤੁਹਾਡਾ।
ਮੋਬਾਈਲ ਨੰਬਰ ਛਿਹੱਤਰ ਨੌ ਬਾਹਠ ਜ਼ੀਰੋ ਅਠਤਾਲੀ ਸਤੱਤਰ।
ਠੀਕ ਹੈ। ਤੇ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਹੋ ਜੂਗਾ।
ਤੇ ਬਾਈ ਦਾ ਮੋਬਾਈਲ ਨੰਬਰ ਦੇਤਾ ਤੁਹਾਨੂੰ ਪੁੱਛ ਕੇ, ਤੇ ਬਾਈ ਨਾਲ ਫੋਨ ਤੇ ਕਨੈਕਟ ਕਰ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਝਬੇਲ ਵਾਲੀ ਤੋਂ ਜੀ, ਪਿੰਡ ਦਾ ਸਰਪੰਚ ਆ ਮੌਜੂਦਾ।
ਅੱਛਾ ਜੀ, ਕਿਹੜਾ ਜ਼ਿਲ੍ਹਾ ਕਿਹੜਾ ਜੀ ਇਹਨੂੰ?
ਸ੍ਰੀ ਮੁਕਤਸਰ ਸਾਹਿਬ।
ਅੱਛਾ ਜੀ, ਕਿੰਨੀਆਂ ਮੈਸਾਂ ਲੈ ਕੇ ਆਏ ਹੋ?
ਅੱਜ ਚਾਰ ਲੈ ਕੇ ਆਏ।
ਚਾਰ ਨੇ ਜੀ। ਇਹਦੀ ਡਿਟੇਲ ਕੀ ਹੈ ਜੀ, ਕਿੰਨਵੇਂ ਸੂਏ ਇਹ?
ਇਹ ਦੂਜੇ ਸੂਏ ਹੈ ਜੀ, ਅਰਜਨ ਕੈਂਗੜ ਦੀ ਅਹ, ਦੀ ਬੱਚੀ ਹੈ ਇਹ।
ਅੱਛਾ ਜੀ।
ਦੁੱਧ ਪਿਛਲੇ ਸੂਏ ਦਿੱਤਾ, ਪਹਿਲੇ ਸੂਏ ਦਿੱਤਾ ਪੰਦਰਾਂ ਲੀਟਰ ਨੇ।
ਠੀਕ ਹੈ ਜੀ।
ਦੂਜੇ ਸੂਏ ਸੂਣਾ ਜੀ ਗਾਣਾ ਰਹਿੰਦੇ ਪੰਜ ਸੱਤ ਦਿਨ ਇਹਦੇ।
ਅੱਛਾ ਜੀ, ਇਹਦਾ ਮੁੱਲ ਕੀ ਕਰਤਾ ਜੀ?
ਗੱਭਣ ਇਹਦਾ ਦੋ ਚਾਲੀ ਕਰ ਦਿੰਦੇ।
ਅੱਛਾ, ਮੌਕੇ ਤੇ ਮਾਣ ਤਾਣ ਹੋ ਜੂ ਇਹਦਾ?
ਹਾਂਜੀ ਹਾਂਜੀ।
ਇਹ ਦੂਜੀ ਦੀ ਡਿਟੇਲ ਕੀ ਹੈ ਉਹਦੀ?
ਜਿਹੜੀ ਨਾਲ ਦੀ ਇੱਕ ਚਾਲੀ ਜੀ।
ਇੱਕ ਇਹ ਸੂਈ ਹੋਈ ਹੈ ਜੀ?
ਇਹ ਸੂਈ ਹੈ ਜੀ।
ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਐਸੇ ਦੁੱਧ ਕਿੰਨਾ ਕੱਢਦੀ ਜੀ ਇਹ?
ਇਹ ਤੇਰਾਂ ਲੀਟਰ।
ਕਿੰਨਵੇਂ ਸੂਏ ਜੀ ਇਹ?
ਇਹ ਵੀ ਦੂਜੇ ਸੂਏ।
ਦੂਜਾ, ਠੀਕ ਹੈ ਜੀ। ਤੇ ਉਹ ਉਹ ਤੀਜੀ ਦਾ ਡਿਟੇਲ ਕੀ?
ਨਾਲ ਦੀ ਨਾਲ ਦੀ ਵੀ ਦੂਜੇ ਸੂਏ ਗੱਭਣ ਹੈ ਜੀ ਉਹ।
ਉਹ ਗੱਭਣ ਹਲੇ, ਠੀਕ ਹੈ।
ਹਾਂਜੀ।
ਉਹ ਉਹਦਾ ਇੱਕ ਅੱਸੀ।
ਉਹਦਾ ਇੱਕ ਅੱਸੀ ਜੀ। ਹਾਂਜੀ।
ਉਹ ਚੌਥੀ ਦੀ ਜੀ?
ਚੌਥੀ ਦਾ ਮੰਗਦੇ ਆ ਇੱਕ ਲੱਖ ਰੁਪਏ।
ਅੱਛਾ, ਮਗਰ ਕੀ ਹੈ ਜੀ ਉਹਦੇ?
ਉਹਦੇ ਮਗਰ ਵੀ ਕੱਟਾ ਜੀ।
ਅਸ ਕਿੰਨੇ ਦਿਨ ਹੋ ਗਏ ਸੂਈ ਨੂੰ ਉਹਨੂੰ?
ਉਹਨੂੰ ਹੋ ਗਏ ਅੱਠ ਦਿਨ ਅੱਜ।
ਅੱਠ ਦਿਨ। ਤੁਹਾਡਾ ਮੋਬਾਈਲ ਨੰਬਰ ਬੋਲਿਓ ਜੀ।
ਇਕਾਨਵੇਂ ਇੱਕ ਸੌ ਬਵੰਜਾ ਜੀ, ਜ਼ੀਰੋ ਤਰਤਾਲੀ ਸੌ ਪੂਰਾ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
ਪਿੰਡ
ਮਾਨਸਾ ਦੇ ਵੀਰੇ।
ਤੇ ਨੇੜੇ ਵੀ ਆਪਾਂ ਨੂੰ ਕੋਈ ਸ਼ਹਿਰ ਰਹਿੰਦਾ ਹੋਵੇ?
ਨੇੜੇ ਭੀਖੀ ਪੈਂਦਾ ਵੀ, ਭੀਖੀ ਭੀਖੀ ਸ਼ਹਿਰ, ਹਾਂ।
ਅੱਛਾ, ਇਧਰੋਂ ਧਨੌਲਾ ਮੰਡੀ ਵੀ ਨੇੜੇ।
ਧਨੌਲਾ, ਹਾਂ ਧਨੌਲਾ ਮੰਡੀ। ਇਹ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਬੈੜ ਬਾਈ, ਨਾੜੂਆ ਨਾਲ ਆ ਬੱਚੇ ਦਾ।
ਠੀਕ ਹੈ ਜੀ।
ਹੁਣ ਇਸ ਟਾਈਮ ਅਠਾਰਾਂ ਕਿਲੋ ਦੁੱਧ ਤਿਆਰ ਹੈ ਰੇਠ।
ਅੱਛਾ ਜੀ, ਵੀ ਡੱਬੇ ਬਣਾ ਦਾਂਗੇ ਅਠਾਰਾਂ ਕਿਲੋ ਦੇ।
ਹਾਂਜੀ। ਹਾਂ, ਡੱਬੇ ਬਣਾ ਦਾਂਗੇ, ਕਰੋ ਤਿੰਨ ਡੰਗ ਚੋਲੇ, ਚਾਰ ਚੋਲੇ, ਜਿੰਨਾ ਜਿੰਨਾ ਚਿਰ ਬੰਦੇ ਦਾ ਦਿਲ ਨਹੀਂ ਖੁਸ਼ ਹੁੰਦਾ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਵੀ ਬੈੜ ਤੁਸੀਂ, ਵਧੀਆ ਕੱਦ ਕੁੱਦ ਪੂਰਾ ਉੱਚਾ ਹੈ। ਹੁਣ ਚਵਾਈ ਹੋਈ ਹੋਈ ਆ ਨਾ ਬਈ?
ਚਵਾਈ ਹੋਈ ਹੋਈ ਆ, ਹਾਂ ਵੀਰੇ।
ਤੇ ਹੁਣ ਦਸ ਗਿਆਰਾਂ ਕੁ ਦਾ ਟਾਈਮ ਆ ਬਈ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ। ਕਿਹੜਾ ਸੂਆ ਬਈ ਇਹਦਾ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਬਈ।
ਹਾਂ ਹਾਂ।
ਥਾਂ ਲੇਵਾ ਵਧੀਆ ਬਈ। ਆਹ ਦੇਖੋ ਹੱਥੀ ਚਵਾਈ ਵਾਲਾ। ਤੇ ਆ ਬੱਚਾ ਆ ਗਿਆ ਵੀ ਮਗਰ।
ਹਾਂ, ਬੱਸਾ ਬਾਈ, ਨਾੜੂਆ ਨਾਲ ਆ।
ਆਹ ਦੇਖ ਲਓ ਜੀ ਨਾੜੂਆ। ਤੋਰ ਕੇ ਦਿਖਾਏਗਾ ਬਈ? ਉਹ ਵਧੀਆ ਠੰਡੀ ਸੀ ਲਈ
ਹਾਂ, ਠੰਡੀ ਸੀਲ ਬਾਈ ਕੋਈ।
ਪੂਰੀ ਉੱਚੀ ਲੰਮੀ ਵਧੀਆ ਬੈੜ, ਠੰਡੀ ਸੀਲ। ਤੀਜਾ ਸੂਆ ਕਹਿੰਦਾ ਬਾਈ ਇਹਦਾ।
ਮੋਬਾਈਲ ਨੰਬਰ
ਮੋਬਾਈਲ ਨੰਬਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਬਾਈ ਨੱਬੇ ਦੋ ਸੌ ਬਹੱਤਰ।
ਅੱਛਾ ਜੀ, ਤੇ ਇਹਦਾ ਰੇਟ ਬਾਈ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਬਾਈ।
ਫੋਨ ਤੇ ਕਰੋਗੇ?
ਹਾਂ ਹਾਂ, ਫੋਨ ਤੇ।